ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਬਲੌਗ 'ਚ ਆਪ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਲੌਗ ਬਣਾ ਰਹੇ ਹਾਂ ਟੌਮੀ ਜਿੰਮੀ ਤੇ ਸਪੈਸ਼ਲੀ, ਤੇ ਟੌਮੀ ਜਿੰਮੀ ਜੀ ਕਿੱਦਾਂ ਟ੍ਰੇਨਿੰਗ ਚੱਲਦੀ ਆ। ਆਪਾਂ ਤਿੰਨ ਦਿਨਾਂ ਚਾਰ ਦਿਨਾਂ ਤੋਂ ਟ੍ਰੇਨਿੰਗ ਕਰ ਰਹੇ ਹਾਂ ਪਸ਼ੂਆਂ ਨੂੰ ਦਵਲਣ ਦੀ। ਇਹ ਆਪਣੀ ਕਿਸਮ ਕਹਿ ਲਓ ਜਾਂ ਬਰੀਡ ਕਹਿ ਲਓ, ਪਿਸਤਾ ਇੱਦਾਂ ਦੀ ਆ ਵੀ ਪਸ਼ੂ ਨੂੰ ਵੱਢਦੀ ਨਹੀਂ, ਦਵਲਦੀ ਆ, ਨਾ ਹੀ ਕਿਸੇ ਆਪਣੇ ਆਪਣੇ ਵੀਰ ਨੂੰ, ਭੈਣ ਨੂੰ ਜਾਂ ਆਦਮੀ ਔਰਤ ਨੂੰ ਜਾਂ ਨੁਕਸਾਨ ਪਹੁੰਚਾਉਂਦੀ ਆ।
ਇੱਧਰ ਟੌਮੀ ਜਿੰਮੀ ਨੂੰ ਦੇਖ ਕੇ ਭੱਜ ਗਿਆ, ਛੱਡਣ ਦੀ ਲੋੜ ਹੀ ਨਹੀਂ ਪਈ। ਰਹਿਣ ਗਿਆ ਗਿਆ। ਆਜੋ ਇੱਧਰ, ਆਜੋ ਇੱਧਰ। ਕੱਲੇ ਟੌਮੀ ਲੈ ਟੌਮੀ ਭੱਜ, ਚੱਲ ਚੱਲ, ਆਇਆ ਆਇਆ ਵਾਪਸ, ਬਸ ਟ੍ਰੇਨ ਆ ਗਈ, ਉਰੇ ਆ ਜਾ, ਆਇਆ, ਗੋ ਬੈਕ, ਆਇਆ ਵਾਪਸ ਆਇਆ ਇੱਧਰ। ਜਿੰਮੀ ਤੂੰ ਰਹਿਣ ਦੇ, ਇੱਧਰ ਆਇਆ। ਟ੍ਰੇਨ ਆਉਂਦੀ ਹੈ ਫਿਰ ਬਾਅਦ ਚ, ਹਲੇ ਨਹੀਂ ਜਾਣਾ, ਬਾਅਦ ਚ ਕੱਢਾਂਗੇ ਇਹਨੂੰ, ਟ੍ਰੇਨ ਟੱਪ ਜਾਂਦੇ। ਟੋਮੀ ਬੀ ਰੈਡੀ, ਰੈਡੀ ਹੋ ਜਾਓ, ਹੁਣ ਦੋਨਾਂ ਨੂੰ ਭੇਜਾਂਗੇ। ਦੋਨੇ ਬੜੀ ਧਿਆਨ ਨਾਲ ਨੀਝ ਨਾਲ ਦੇਖੀ ਜਾਂਦੇ ਆ ਵੀ ਕਦੋਂ ਆਊਗਾ ਨੋ ਕੋਲੇ। ਉਹ ਲਾ ਉਧਰ ਮਸਤ ਹੋ ਗਈ। ਜਿਮੀ ਉਧਰ ਧਿਆਨ ਰੱਖ। Don't be aggressive Tommy, don't. ਆ ਜਾਂਦੇ ਨੇੜੇ ਉਹਨੂੰ। ਥੱਲੇ ਪਤਾ ਨਹੀਂ ਕੀ ਭਾਲਣ ਲੱਗ ਗਏ। ਮੂਹਰ ਦੀ ਮੂਹਰ ਦੀ ਇੱਧਰ ਦੀ। ਚੱਲ ਟੋਮੀ ਲੱਗ ਜਾ, ਚੱਲ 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 ਚੱਲ। ਹਾਂਜੀ, PB60 Wale page ਤੇ ਤੁਹਾਡਾ ਸਵਾਗਤ ਹੈ। ਵਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਟੋਮੀ ਤੇ ਜਿੰਮੀ ਦੀ ਚੱਲ ਰਹੀ ਆ ਪਿਛਲੇ ਦੋ ਦਿਨਾਂ ਤੋਂ ਤੀਜੇ ਦਿਨ ਟ੍ਰੇਨਿੰਗ। ਤੇ ਟ੍ਰੇਨਿੰਗ ਕਾਹਦੀ ਆ? ਅਵਾਰਾ ਪਸ਼ੂ ਆਪਣੇ ਹੋਰ ਇੱਥੇ ਜਾਂ ਤਾਂ ਆਪਣੇ ਰਾਖੇ ਰੁੱਖੇ ਉਹ ਆਸੇ ਪਾਸੇ ਵਾਲੇ ਜਾਂ ਹੋਰ ਆਸੇ ਪਾਸੇ ਵਾਲੇ ਪਿੰਡ ਵਾਲੇ, ਬਾਕੀ ਤੁਸੀਂ ਸਮਝਦਾਰ ਹੋ ਕਿਹੜੇ ਆਸੇ ਪਾਸੇ ਪਿੰਡਾਂ ਪਿੰਡਾਂ ਵਾਲੇ ਇੱਧਰ ਲਾ ਜਾਂਦੇ ਨੇ ਦੇਖ ਕੇ ਰਾਤ ਨੂੰ ਆਪਣੇ ਖਤਾਨਾਂ 'ਚ ਪਰਾਂ ਮੱਲਣਾ ਮੁੱਲਣਾ ਕਰਨੀ, ਕਿਉਂਕਿ ਥਾਂ ਉੱਚਾ ਲੈਣਾ ਦੇ ਨਾਲ ਬੈ ਕਰਕੇ ਟਰੱਕ ਸਿੱਧਾ ਲੱਗ ਜਾਂਦਾ ਤੇ ਡਾਲਾ ਖੋਲ੍ਹ ਕੇ ਲਾ ਜਾਂਦੇ ਤੇ ਬੜਾ ਤੰਗ ਕਰਦੇ ਆ। ਤੇ ਉਹ ਸਾਹਮਣੇ ਖੜ੍ਹੇ ਆ ਦੋ ਤਿੰਨ, ਜਦੋਂ ਪਸ਼ੂਆਂ ਕੋਲੇ ਆਉਂਦੇ ਆ ਤੇ ਆਪਾਂ ਜੋਮੀ ਟੋਮੀ ਤੇ ਜਿੰਮੀ ਨੂੰ ਛੱਡ ਦਿੰਦੇ ਆ, ਜਾਂਦੇ ਆ ਪਿੱਛੇ। ਪੂਰੇ ਟ੍ਰੇਨਿੰਗ ਹੋ ਗਈ ਇਹਨਾਂ ਦੀ। ਉਹ ਝਾਕੀ ਜਾਂਦਾ ਟੋਮੀ ਵੀ ਤੇ ਉੱਧਰ ਵੀ ਖੜਾ ਸਾਹਮਣੇ, ਦਿਖਾਉਂਦੇ ਆ ਤੁਹਾਨੂੰ। ਦੋ ਵਾਰੀ ਝੱਟ ਤਾਂ ਲੱਗ ਚੁੱਕੇ, ਤੀਜੀ ਝੱਟ ਹੁਣ ਲਾਉਣ ਨੂੰ ਤਿਆਰ ਆ, ਆ ਜਾਂਦੇ ਫਿਰ ਦਿਖਾਵਾਂਗੇ ਤੁਹਾਨੂੰ। ਟੋਮੀ ਸ਼ਿਕਾਰ ਆ ਗਿਆ, ਧਿਆਨ ਰੱਖ ਨੇੜੇ। ਉਹ ਵੇ ਸਾਹਮਣੇ, ਧਿਆਨ ਰੱਖੀ ਚੰਗਾ। ਕਿੱਥੇ ਆ ਗਿਆ? ਉਹ ਆ ਗਿਆ।
ਕੀੜੇ ਨਹੀਂ ਖਾਣੇ, ਕੀੜੇ ਕਿ ਨਹੀਂ ਧਿਆਨ ਆ। ਉਧਰ ਟੌਮੀ ਦੇ ਕਿੱਧਰ ਦੇਖੀ ਜਾਂਦਾ, ਉਧਰ ਧਿਆਨ ਰੱਖ ਆਪਣੇ ਸ਼ਿਕਾਰ ਕਨੀ। ਆਇਆ ਲੰਘਿਆ, ਨੇੜੇ ਆ ਜਾ, ਕਿਉਂ ਸੰਗਦਾ? ਚੱਲ ਟੌਮੀ ਭੱਜ, ਚੱਲ ਕਿਆ ਆਇਆ ਬਸ ਬਸ ਆਇਆ। Tommy come back, go back cook. ਆਇਆ ਆਇਆ, ਇਧਰ ਆਇਆ, ਇਧਰ ਇਧਰਲੀ ਸਾਈਡ ਉਰੇ। ਵੈਰੀ ਗੁੱਡ, ਗੁੱਡ ਬॉय। ਆਇਆ ਇਧਰ, ਚੱਲ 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 ਚੱਲ। ਹਟ ਜਿੰਮੀ, ਪਿੱਛੇ ਰਹਿ ਪਏ, ਕੋਲੇ ਨਹੀਂ ਆਣਾ। ਹਟ, ਬੈਕ ਬੈਕ ਜਿੰਮੀ, ਰੁਕ ਜਾ। ਆਇਆ ਵਾਪਸ, ਵਾਪਸ ਆਇਆ। ਲਾਸਟ ਟ੍ਰੇਨਿੰਗ ਸੈਸ਼ਨ ਵੇ ਇਹਨੂੰ ਪਤਾ ਲੱਗ ਗਿਆ ਮੇਰਾ ਸ਼ਿਕਾਰ ਆ ਗਿਆ ਤੇ ਛੱਡ ਦਿਓ ਦੇਰ ਮੈਨੂੰ। ਜਿੰਮੀ ਨੂੰ ਵੀ ਪੈਂਦਾ ਪਾਣੀ ਅੱਗੇ, ਪਾਣੀ ਨਹੀਂ ਜਾਣਾ ਉੱਥੇ, ਆਪਾਂ ਭਾਜੂ ਆਪੇ ਹੀ। ਇੰਨੇ ਡਰਾਵੇ ਬਹੁਤ ਆ, ਬਸ ਬਸ ਬਸ, ਇੰਨਾ ਡਰਾਵਾ ਬਹੁਤ ਆ, ਬਸ ਬਸ। ਉੱਤੋਂ ਦੀ ਜਾਵਾਂਗੇ, ਉਧਰ ਗਿਆ ਪਰਲੀ ਸਾਈਡ। ਇੱਧਰ ਆ ਜਾਓ, ਇੱਧਰਲੀ ਸਾਈਡ ਆ ਗਈ, ਪਰਲੀ ਸਾਈਡ ਇੱਧਰ ਦੀ, ਪਹਿਲਾਂ ਵਾਲੀ ਸਾਈਡ, ਇੱਧਰਲੀ ਸਾਈਡ। ਚੱਲ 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 ਉਧਰ, ਹੌਲੀ ਹੌਲੀ ਆਰਾਮ ਨਾਲ, ਹੌਲੀ ਹੌਲੀ ਆਰਾਮ ਨਾਲ, ਸਲੋ ਸਲੋ। ਸ਼ਿਕਾਰ ਕੋ ਹੌਲੀ ਹੌਲੀ ਪੜਨਾ ਹੈ, ਆਰਾਮ ਸੇ, ਧੀਰੇ ਧੀਰੇ। ਬਸ ਬਸ ਬਸ, ਭੱਜ ਗਿਆ ਭੱਜ ਗਿਆ, ਬਸ ਬਸ ਬਸ, ਭੱਜ ਗਿਆ ਭੱਜ ਗਿਆ ਗਿਆ। ਕੂਲ ਡਾਊਨ, ਕੂਲ ਡਾਊਨ, ਇਧਰ ਆ, ਕੂਲ ਡਾਊਨ, ਆਇਓ, ਕੂਲ ਡਾਊਨ, ਬਸ ਰਿਲੈਕਸ ਹੋ ਜਾ, ਰਿਲੈਕਸ। ਬਹਿ ਜਾ, ਬਹਿ ਜਾ ਆਰਾਮ ਨਾਲ। ਉਹ ਵੀ ਪੂਰਾ ਬੇਸ਼ਰਮ ਆ, ਵਾਰੀ ਵਾਰੀ ਫੇਰ ਆ ਜਾਂਦਾ। ਤੇ ਤਿਆਰ ਹੋ ਜਾ ਟੌਮੀ, ਫੇਰ ਆਉਂਦਾ। ਉਹ ਚੰਗੀ ਤਰ੍ਹਾਂ ਹੀ ਦੌੜ ਲਾਂਗੇ ਇਹਨੂੰ, ਫੇਰ ਨਹੀਂ ਆਉਂਦਾ। ਖੜ ਜਾ, ਕੋਈ ਨਹੀਂ, ਆ ਜਾਂਦੇ, ਫੇਰ ਦੌੜ ਲਾਂਗੇ, ਹਲੇ ਨਹੀਂ, ਕੋਈ ਨਹੀਂ। ਪਾਣੀ ਪੀ ਜਾਂਦਾ, ਪਾਣੀ ਪੀ ਲੈਂਦੇ ਉਹਨੂੰ, ਫੇਰ ਤੋਲ ਲਾਂਗੇ ਪਾਣੀ ਪਿਆ ਕੇ। ਠੀਕ ਆ। ਕਿੱਥੇ ਆ ਗਿਆ ਟੌਮੀ? ਸ਼ਿਕਾਰ ਕਿੱਥੇ ਆ ਗਿਆ? ਉਹ ਖੜਾ ਸਾਹਮਣੇ, ਦਿਸ ਗਿਆ?
ਜਿੰਮੀ ਜਿਹੜੀ ਹੈਗੀ ਆ ਥੋੜ੍ਹੀ ਜਿਹੀ ਮਸਤ ਆ, ਬਸ ਆਪਦੇ ਆਪ 'ਚ ਮਸਤ ਰਹਿੰਦੀ ਥੱਲੇ, ਪਤਾ ਨਹੀਂ ਕੀ ਭਾਲਦੀ ਰਹਿੰਦੀ ਹੈ। ਤੇ ਟੌਮੀ ਦਾ ਧਿਆਨ ਹਮੇਸ਼ਾ ਬਸ ਆਪਦੇ ਸ਼ਿਕਾਰ 'ਚ ਰਹਿੰਦਾ। ਇਹ ਬਸ ਇਹਦੀ ਪਿੱਛੇ ਲੱਗ ਕੇ ਜਦੋਂ ਪੈ ਜਾਂਦੀ ਫਿਰ ਪਿੱਛੇ ਲੱਗਦੀ ਆ, ਊਂ ਤਾਂ ਆਪਦੇ ਆਪ 'ਚ ਹੀ ਮਸਤ ਰਹਿੰਦੀ ਆ, ਕੁਛ ਨਾ ਕੁਛ ਭਾਲਦੀ ਰਹਿੰਦੀ ਆ। ਖੜ੍ਹ ਜਾ, ਖੜ੍ਹ ਜਾ, ਆ ਜਾਂਦੇ, ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ, ਕੂਲ ਡਾਊਨ। ਜਿੰਮੀ, ਉਹ ਕੌਲੀ ਜੀ, ਤੂੰ ਕਿੱਧਰ ਧਿਆਨ ਰੱਖ, ਉੱਧਰ ਧਿਆਨ ਰੱਖ ਤੂੰ ਵੀ, ਤੈਨੂੰ ਨਹੀਂ ਪਤਾ ਲੱਗਦਾ। ਲੈ ਵੀ ਟੌਮੀ, ਸ਼ਿਕਾਰ ਨੇੜੇ ਆ ਗਿਆ, ਤਿਆਰ ਹੋ ਜਾ ਇੱਧਰ ਦੀ। ਚਲੋ ਚਲੋ ਇੱਧਰ ਟੌਮੀ, ਕੋਡਵਰਡ ਰੱਖਿਆ। ਟੌਮੀ ਸ਼ਿਕਾਰ ਆ ਗਿਆ, ਚਲੋ ਜਲਦੀ ਤਿਆਰ ਹੋ ਜਾਓ। ਟੌਮੀ ਕਰ ਦੇ ਚੜਾਈ, ਦੇਖੀ ਜਾਂਦਾ। ਜਿੰਮੀ ਤੂੰ ਵੀ ਚੱਲ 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 ਜਾ, ਸੰਗ ਡਰਨਾ ਨਹੀਂ। ਚੱਲ ਜਿੰਮੀ ਤੂੰ ਵੀ ਡਰਨਾ ਨਹੀਂ। ਆਇਆ ਬਸ ਵਾਪਸ ਆਇਆ, ਆਇਆ ਟੌਮੀ ਵਾਪਸ ਆਇਆ। ਕਹਿੰਦਾ ਸਿਰੇ ਲਾ ਕੇ ਆਉਂਗਾ ਮੈਂ। ਕੇਰਾਂ ਮਤਲਬ ਕਿ ਦੂਰ ਭਜਾ ਦਿੰਦਾ ਜ਼ਿਆਦੇ, ਕੋਈ ਸੱਟ ਨਹੀਂ ਮਾਰਦੇ, ਪਰ ਕੇਰਾਂ ਦਵਲ ਜ਼ਰੂਰ ਦਿੰਦੇ ਨੇ ਪਸ਼ੂਆਂ ਨੂੰ। ਤਿੰਨ ਚਾਰ ਪਸ਼ੂ ਇਹ ਆਪਣੇ ਵਾਰ ਆ, ਨਵੇਂ ਆਏ ਆ, ਛੱਡ ਕੇ ਗਏ ਆ, ਉੱਤੇ ਦੀ ਆਉਣਗੇ ਹੁਣ ਪਰਲੀ ਸੜਕ ਉਧਰ ਦੀ ਜਾਂਦੇ ਆ। ਬੜਾ ਤੰਗ ਕੀਤਾ, ਕਿਤੇ ਇੱਧਰ ਦੀ ਕਿਤੇ ਉੱਧਰ ਦੀ। ਇੱਦਾਂ ਹੀ ਦੋਨਾਂ ਦੀ ਤੀਜੀ ਝੱਟ ਲੱਗੀ ਸੀ। ਕਿਵੇਂ ਫਿਰ, ਠੀਕ ਆ ਟੌਮੀ? ਇੱਧਰ ਠੀਕ ਆ। ਇਹ ਨਸਲ ਦੀ ਆਪਣੀ ਖਾਸੀਅਤ ਇਹ ਆ ਵੀ ਇਹ ਪਸ਼ੂ ਨੂੰ ਵੱਢਦੇ ਨਹੀਂ ਗੇ, ਬਸ ਭਜਾਈ ਜਾਂਦੇ ਨੇ, ਦਵਲੀ ਜਾਂਦੇ ਨੇ। ਨਾ ਕੁੱਟੂ ਨਾ ਮਾਰੂ, ਕਹਿੰਦੇ ਘੜੀਸੂ ਵੱਧ, ਕੁੱਟੋਂ ਘੱਟ ਘੜੀਸੂ ਬਾਹਲਾ, ਉਹ ਗੱਲ ਆ ਇਹਨਾਂ ਇਹਨਾਂ ਦੀ, ਕੁੱਟੋਂ ਘੱਟ ਤੇ ਘੜੀਸੂ ਬਾਹਲਾ, ਉਹ ਗੱਲ ਮਤਲਬ ਕਿ ਦਵਲਦੇ ਬਾਹਲਾ ਜ਼ਿਆਦੇ ਆ ਤੇ ਵੱਢਦੇ ਨਹੀਂ ਗੇ ਪਸ਼ੂ ਨੂੰ, ਦਵਲ ਦਿੰਦੇ ਆਪਣੇ ਪਸ਼ੂਆਂ ਕੋਲੋਂ। ਟੌਮੀ ਉੱਪਰ ਆ, ਇੱਥੇ ਇੱਧਰ ਉੱਪਰ ਇੱਥੇ ਆਇਆ, ਹਟ ਜਾ, ਚੱਲ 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 ਟੌਮੀ ਇੱਧਰ ਆ ਉੱਤੇ। ਕੀੜਿਆਂ ਦੇ ਬਾਹਲੇ ਵੈਰੀ ਆ, ਕੀੜੇ ਬੜੇ ਭਾਲ ਭਾਲ ਕੇ ਖਾਂਦੇ ਆ, ਕੀੜੇ ਨਹੀਂ ਖਾਣੇ ਗੰਦੇ ਬੱਚੇ। ਇੱਧਰ ਦੀ ਆ ਗਈ ਟੌਮੀ, ਤਿਆਰ ਹੋ ਜਾ, ਇੱਧਰ ਸਾਹਮਣੇ ਸੜਕ ਨਹੀਂ, ਇੱਧਰ।
ਚਾਚੂ, ਕੁੱਤੇ ਆਪਣੇ ਐਡੀ ਰਹਿਣਗੇ ਕਿ ਹੋਰ?
ਓਏ ਟੌਮੀ।
ਟਮੀ।
ਹਾਂਜੀ, ਇਹ ਆਪਣੇ ਪਿਸਤਾ ਡੌਗ 'ਤੇ ਵਲੋਗ ਪਾਇਆ, ਕਿੱਦਾਂ ਲੱਗਾ ਤੁਹਾਨੂੰ ਜ਼ਰੂਰ ਲਾਈਕ, ਸ਼ੇਅਰ ਅਤੇ ਕਮੈਂਟ ਕਰਿਓ, ਦੱਸਿਓ।
ਟੌਮੀ, ਟੌਮੀ ਓਏ, ਟਮੀ ਟਮੀ
ਅਤੇ ਹਰ ਵਕਤ ਆਪਦੇ ਅਲਰਟ ਰਹਿੰਦੇ, ਆਪਦੇ ਸ਼ਿਕਾਰ ਦੇ ਨਿਗਾਹ 'ਚ ਰਹਿੰਦੇ ਆ।
ਇੱਧਰ ਝਾਕ।
ਵੈਸੇ ਵੱਢਦੇ ਨਹੀਂ ਕਿਸੇ ਨੂੰ, ਆਪਣੇ ਕਿਸੇ ਨੂੰ ਵੀ ਵੈਸੇ ਕੋਲੇ ਜਾ ਕੇ
ਭੌਂਕ ਕੇ ਤੇ ਮੁੜ ਆਉਂਦੇ ਆ। ਦੇਖਣ ਨੂੰ ਐਂ ਲੱਗਦਾ ਵੀ ਆਪਾਂ ਨੂੰ ਕੱਟਣਗੇ ਜਾਂ ਵੱਢਣਗੇ, ਬਸ ਇਕੱਲੇ ਡਰਾਉਂਦੇ ਜਿਹੇ ਆ। ਇਹ ਨਸਲ ਦੀ ਖਾਸੀਅਤ ਆ ਵੀ ਇਹ ਕਿਸੇ ਨੂੰ ਕੱਟਦੀ ਨਹੀਂ ਹੈ, ਨਾ ਹੀ ਪਸ਼ੂ ਨੂੰ ਜਾਂ ਨਾ ਹੀ ਆਪਣੇ ਕਿਸੇ ਆਦਮੀ ਔਰਤ ਨੂੰ। ਜਾਂ ਬੱਚੇ ਨਾਲ ਖੇਡਦੇ, ਲਾਡ ਪਿਆਰ ਕਰਦੇ ਆ, ਕਿਸੇ ਨੂੰ ਵੱਢਦੇ ਨਹੀਂ ਗੇ। ਇੰਡੀਅਨ ਪਪੀਜ਼ ਵੱਜਦੇ ਆ, ਮਤਲਬ ਔਸਤ ਉਮਰ ਇਹਨਾਂ ਦੀ ਚੌਦਾਂ ਸਾਲ ਹੁੰਦੀ ਆ ਅਤੇ ਲੋਇਲ, ਜੋਏਫੁਲ ਹੁੰਦੇ ਆ ਪੂਰੇ ਅਤੇ ਖੇਡਣ ਵਿੱਚ ਪਰਿਵਾਰ ਦੇ ਨਾਲ ਰਹਿਣਾ ਪਸੰਦ ਕਰਦੇ ਆ। ਇਕੱਲੇ ਜਿਹਨੂੰ ਛੱਡਾਂਗੇ, ਇਕੱਲੇ ਰੌਲਾ ਪਾਉਣ ਲੱਗ ਜਾਂਦੇ। ਇਕੱਲੇ ਬਿਲਕੁਲ ਵੀ ਮਤਲਬ ਕਿ ਰਹਿਣਾ ਪਸੰਦ ਨਹੀਂ ਕਰਦੇ ਇਹ ਕਿਸਮ ਡੋਗ ਦੀ। ਆਪਾਂ ਗੂਗਲ ਤੋਂ ਇਹ ਜਾਣਕਾਰੀ ਇਕੱਠੀ ਕਰਕੇ ਤੁਹਾਨੂੰ ਦੱਸ ਰਹੇ ਸੀ। ਗੂਗਲ 'ਤੇ ਸਰਚ ਮਾਰਿਆ ਸੀ, ਇਸ 'ਤੇ ਡੋਗ ਦੇ ਜਾਣਕਾਰੀ ਇਕੱਠੀ ਕੀਤੀ ਸੀਗੀ, ਉਸਦੇ ਅਨੁਸਾਰ ਆਪਣਾ ਇਹ ਇਕੱਠੇ।
ਲੜਦਾ ਨੀਗਾ।